ਮੈਂ ਮੋਹਿਤ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਸਰੂਪ, ਜ਼ਿਲ੍ਹਾ ਪਠਾਨਕੋਟ ਵਿੱਚ 10ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਆਕਸਫੋਰਡ ਇੰਟਰਨੈਸ਼ਨਲ ਸਕੂਲ ਤੋਂ ਸਰਕਾਰੀ ਸਕੂਲ ਦੀਆਂ ਸਿਫਤਾਵਾਂ ਨੂੰ ਸੁਣਦੇ ਹੋਏ ਇਸ ਸਕੂਲ ਵਿੱਚ ਦਾਖਲਾ ਲਿਆ ਸੀ। ਇਸ ਦਾ ਇੱਕ ਮੁੱਖ ਕਾਰਨ ਇਹ ਵੀ ਹੈ ਕਿ ਪ੍ਰਾਈਵੇਟ ਸਕੂਲ ਦੀਆਂ ਫੀਸਾਂ ਬੇਹਿਸਾਬ ਨਾਲ ਵੱਧਦੀਆਂ ਜਾ ਰਹੀਆਂ ਸਨ, ਜਿਸ ਕਰਕੇ ਮੇਰੇ ਮਾਤਾ-ਪਿਤਾ ਨੇ ਮੈਨੂੰ ਸਰਕਾਰੀ ਸਕੂਲ ਬਸਰੂਪ ਵਿੱਚ ਦਾਖਲਾ ਦਵਾ ਦਿੱਤਾ। ਇਸ ਸਕੂਲ ਵਿੱਚ ਆਉਣ ਤੋਂ ਬਾਅਦ ਮੈਂ ਦੇਖਿਆ ਕਿ ਇਸ ਸਕੂਲ ਦੀਆਂ ਜਿੰਨੀਆਂ ਕੁ ਸਹੂਲਤਾਵਾਂ ਬਾਰੇ ਮੈਂ ਸੁਣਿਆ ਸੀ, ਉਸ ਤੋਂ ਕਈ ਗੁਣਾ ਵੱਧ ਕੇ ਮੈਂ ਪਾਈਆਂ। ਜਿਵੇਂ ਕਿ ਸਾਡੇ ਸਰਕਾਰੀ ਸਕੂਲ ਵਿੱਚ ਹਰ ਕਮਰੇ ਵਿੱਚ ਪ੍ਰੋਜੈਕਟਰ ਲੱਗੇ ਹਨ। ਇਸ ਤੋਂ ਇਲਾਵਾ ਸਾਇੰਸ ਲੈਬ ਤੇ ਕੰਪਿਊਟਰ ਲੈਬ ਦੀ ਵੀ ਸੁਵਿਧਾ ਮੌਜੂਦ ਹੈ। ਹੁਣ ਤਾਂ ਸਰਕਾਰ ਵੱਲੋਂ ਸਾਡੇ ਸਕੂਲ ਵਿੱਚ ਲਾਇਬ੍ਰੇਰੀ, ਜਿੱਥੇ ਬੱਚੇ ਬੈਠ ਕੇ ਸ਼ਾਂਤੀ ਨਾਲ ਬੈਠ ਕੇ ਕਿਤਾਬਾਂ ਨੂੰ ਪੜ੍ਹ ਸਕਦੇ ਹਨ, ਅਤੇ NSQF lab, ਜਿੱਥੇ ਬੱਚਿਆਂ ਨੂੰ ਫ੍ਰੀ ਬੈਂਕਿੰਗ ਦੀ ਕੋਚਿੰਗ ਦਿੱਤੀ ਜਾਂਦੀ ਹੈ। ਖੇਡਾਂ ਦਾ ਵੀ ਪੂਰਾ ਪ੍ਰਬੰਧ ਹੈ, ਜਿਸ ਵਿੱਚ ਅਧਿਆਪਕਾਂ ਵੱਲੋਂ ਵੱਖ-ਵੱਖ ਖੇਡਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਦੇ ਤਹਿਤ ਮੈਂ ਖੁਦ ਵੀ ਜ਼ੋਨਲ ਲੈਵਲ, ਡਿਸਟ੍ਰਿਕਟ ਲੈਵਲ ਅਤੇ ਫਿਰ ਸਟੇਟ ਲੈਵਲ ਤੇ ਜਾ ਕੇ 400 ਮੀਟਰ ਐਥਲੈਟਿਕਸ ਵਿੱਚ ਪਹਿਲਾ ਸਥਾਨ ਹਾਸਲ ਕੀਤਾ, ਜਿਸ ਕਰਕੇ ਮੈਨੂੰ ਕੈਬਨਿਟ ਮਿਨਿਸਟਰ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ। ਮੈਂ ਇਹ ਸਭ ਦਾ ਕ੍ਰੈਡਿਟ ਆਪਣੇ ਸਕੂਲ ਦੇ ਅਧਿਆਪਕਾਂ ਨੂੰ ਦੇਣਾ ਚਾਹੁੰਦਾ ਹਾਂ, ਜਿਨ੍ਹਾਂ ਦੇ ਕਰਕੇ ਮੈਂ ਅੱਜ ਇਸ ਮੁਕਾਮ ਤੇ ਪਹੁੰਚ ਪਾਇਆ। ਸਾਡੇ ਸਕੂਲ ਦੇ ਅਧਿਆਪਕ ਕਮਜ਼ੋਰ ਬੱਚਿਆਂ ਲਈ ਉਹਨਾਂ ਦੀ ਮੁਫਤ ਐਕਸਟਰਾ ਕਲਾਸਾਂ ਲਾਉਂਦੇ ਹਨ। ਇਲਾਵਾ ਸਾਡੇ ਸਰਕਾਰੀ ਸਕੂਲ ਦੇ ਵਿੱਚ PSTSE, NMMS ਅਤੇ NTSE ਵਰਗੇ ਸਕਾਲਰਸ਼ਿਪ ਪ੍ਰੀਖਿਆਵਾਂ ਦੀ ਤਿਆਰੀ ਵੀ ਕਰਵਾਈ ਜਾਂਦੀ ਹੈ। ਇਸ ਕਰਕੇ ਇਸ ਵੀਡੀਓ ਨੂੰ ਦੇਖ ਰਹੇ ਮੈਂ ਆਪਣੇ ਸਭ ਸਾਥੀਆਂ ਅਤੇ ਮਾਪਿਆਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਲਈ ਉਹਨਾਂ ਦਾ ਦਾਖਲਾ ਸਰਕਾਰੀ ਸਕੂਲ ਵਿੱਚ ਕਰਵਾਉਣ। ਧੰਨਵਾਦ।
ਮੇਰਾ ਨਾਮ ਅੰਜੂ ਬਾਲਾ ਹੈ, ਪਿੰਡ ਭੂਚਾ ਕੁੱਲੀਆਂ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਸਰੂਪ ਦੀ SMC committee ਦੀ ਵਾਈਸ ਚੇਅਰਮੈਨ ਹਾਂ। ਮੇਰੀਆਂ ਦੋ ਬੇਟੀਆਂ ਹਨ। ਮੇਰੀ ਇੱਕ ਬੇਟੀ ਨੇ ਇੱਥੋਂ ਹੀ ਪਲੱਸ 2 ਕੀਤੀ ਹੈ। ਮੈਂ ਪ੍ਰਾਈਵੇਟ ਥਾਂ ਤੇ ਸਰਕਾਰੀ ਸਕੂਲ ਦੀ ਵੱਧ ਸਿਫਤ ਸੁਣਦੇ ਹੋਏ ਆਪਣੀ ਬੇਟੀਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਪਾਇਆ ਹੈ। ਦੂਸਰੀ ਬੇਟੀ ਮੇਰੀ ਇੱਥੇ ਹੀ ਪੜ੍ਹ ਰਹੀ ਹੈ। ਇੱਥੋਂ ਦਾ ਸਟਾਫ ਬਹੁਤ ਹੀ ਵਧੀਆ ਹੈ ਤੇ ਬਹੁਤ ਹੀ ਵਧੀਆ ਢੰਗ ਨਾਲ ਪੜ੍ਹਾਉਂਦੇ ਹਨ ਤੇ ਐਕਸਟਰਾ ਕਲਾਸਾਂ ਵੀ ਲੱਗਦੀਆਂ ਹਨ। ਹੁਣ ਸਰਕਾਰੀ ਸਕੂਲ ਪਹਿਲਾਂ ਸਰਕਾਰੀ ਸਕੂਲ ਵਾਂਗੂ ਨਹੀਂ ਰਹੇ। ਹੁਣ ਇੱਥੇ ਕਾਫੀ ਡਿਵੈਲਪਮੈਂਟ ਆ ਚੁੱਕੀ ਹੈ। ਹੁਣ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਰਕਾਰੀ ਸਕੂਲ ਦੇ ਲਈ ਦੋ ਕਮਰਿਆਂ ਦੀ ਗ੍ਰਾਂਟ ਦਿੱਤੀ ਹੈ, ਜਿੱਥੇ ਲਾਇਬ੍ਰੇਰੀ, ਜਿੱਥੇ ਬੱਚੇ ਵੱਖ-ਵੱਖ ਕਿਤਾਬਾਂ ਪੜ੍ਹ ਸਕਦੇ ਹਨ, NSQ lab, ਜਿੱਥੇ ਬੱਚਿਆਂ ਨੂੰ ਫ੍ਰੀ ਬੈਂਕਿੰਗ ਕੋਚਿੰਗ ਦਿੱਤੀ ਜਾਂਦੀ ਹੈ। ਅੰਤ ਵਿੱਚ ਮੈਂ DO Pathankot, ਪੰਜਾਬ ਸਰਕਾਰ, ਸ਼੍ਰੀ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਂਦੀ ਹਨ। ਨਾਲ ਹੀ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰਦੀ ਹਾਂ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲ ਦੇ ਵਿੱਚ ਪਾਉਣ। ਧੰਨਵਾਦ।
ਮੇਰਾ ਨਾਮ ਰੁਮਾਲ ਚੰਦ ਜੀ ਹੈ। ਮੇਰਾ ਪਿੰਡ ਲਾੜੀ ਸਮਾਨ ਚ ਹੈ ਔਰ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਸਰੂਪ ਦੇ ਕਮੇਟੀ ਮੈਂਬਰ ਹਾਂ, ਐਸਐਮਸੀ ਕਮੇਟੀ ਦਾ ਮੈਂਬਰ ਹਾਂ। ਔਰ ਜੋ ਪੰਜਾਬ ਸਰਕਾਰ ਨੇ, ਸ੍ਰੀ ਭਗਵੰਤ ਮਾਨ ਸਿੰਘ ਜੀ ਨੇ ਜੋ ਸਿੱਖਿਆ ਕ੍ਰਾਂਤੀ ਦਾ ਉਪਰਾਲਾ ਕੀਤਾ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦ ਹਾਂ। ਔਰ ਸਾਡੇ ਬਸਰੂਪ ਸਕੂਲ ਦਾ ਸਟਾਫ ਹੈ ਜੋ ਬਹੁਤ ਵਧੀਆ ਹੈ ਔਰ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਬੱਚੇ ਅਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈਏ। ਮੇਰੇ ਆਪਣੇ ਬੱਚੇ ਵੀ ਇੱਧਰ ਪੜ੍ਹਦੇ ਹੈਗੇ ਆ ਔਰ ਪੜ੍ਹਾਈ ਵੀ ਬਹੁਤ ਵਧੀਆ ਹੈਗੀ ਹੈ। ਇਸ ਵਾਸਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦਾ ਜੋ ਉਪਰਾਲਾ ਕੀਤਾ ਹੈ। ਧੰਨਵਾਦ ਜੀ।